ਉਹਦਾ ਤਿੰਨ ਅਧਿਆਏ ਚੌਦਾਂ ਵਚਨ ਬਾਈਬਲ ਵਿੱਚੋਂ ਅਸੀਂ ਪੜਾਂਗੇ। ਧਿਆਨ ਨਾਲ ਸੁਣਨਾ, ਚੇਲਿਆਂ ਦੇ ਕਰਤੱਵ ਉਹਦਾ ਤਿੰਨ ਅਧਿਆਏ ਚੌਦਾਂ ਆਇਤ ਮੈਂ ਬਾਈਬਲ ਵਿੱਚੋਂ ਪੜਾਂਗਾ। ਪਰ ਤੁਸਾਂ ਉਸ ਪਵਿੱਤਰ ਔਰ ਧਰਮੀ ਤੋਂ ਇਨਕਾਰ ਕੀਤਾ ਅਤੇ ਚਾਹਿਆ ਭਈ ਇੱਕ ਖੂਨੀ ਤੁਹਾਡੇ ਲਈ ਛੱਡਿਆ ਜਾਵੇ। ਪਰ ਤੁਸਾਂ ਉਸ ਪਵਿੱਤਰ ਔਰ ਧਰਮੀ ਤੋਂ ਇਨਕਾਰ ਕੀਤਾ ਅਤੇ ਚਾਹਿਆ ਭਈ ਇੱਕ ਖੂਨੀ ਤੁਹਾਡੇ ਲਈ ਛੱਡਿਆ ਜਾਵੇ। ਹਾਲੇਲੂਇਆ। ਲੋਕਾਂ ਨੇ ਇਨਕਾਰ ਕੀਤਾ, ਇਥੋਂ ਤੱਕ ਕਿ ਪ੍ਰਭੂ ਦੇ ਆਪਣੇ ਚੇਲੇ ਨੇ, ਪਤਰਸ ਨੇ ਵੀ ਇਹ ਇਨਕਾਰ ਕਰ ਦਿੱਤਾ, ਕਹਿੰਦਾ ਮੈਂ ਨਹੀਂ ਜਾਣਦਾ ਇਹ ਕੌਣ ਆ। ਹਾਲੇਲੂਇਆ। ਕਹਿੰਦਾ ਮੈਂ ਇਸ ਨੂੰ ਨਹੀਂ ਜਾਣਦਾ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਫੜ ਲਿਆ ਗਿਆ ਤੇ ਲੋਕਾਂ ਨੇ ਇਨਕਾਰ ਕਰ ਦਿੱਤਾ ਉਹਨੂੰ ਪਹਿਚਾਨਣ ਤੋਂ। ਉਹ ਕਹਿੰਦੇ ਇਹ ਤੇ ਤੁਹਾਡਾ, ਤੁਸੀਂ ਇਹਦੇ ਨਾਲ ਰਹਿੰਦੇ ਸੀ, ਤੁਸੀਂ ਇਹਦੇ ਨਾਲ ਸੀ। ਪਤਰਸ ਕਹਿੰਦਾ ਨਹੀਂ, ਮੈਂ ਨਹੀਂ ਇਹਨੂੰ ਜਾਣਦਾ ਇਹ ਕੌਣ ਆ, ਮੈਂ ਕਦੀ ਇਹਦੇ ਨਾਲ ਨਹੀਂ ਰਿਹਾ ਔਰ ਨਾ ਹੀ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਹੈਗਾ ਆ। ਹਾਲੇਲੂਇਆ। ਉਹਨੇ ਇਨਕਾਰ ਕਰ ਦਿੱਤਾ ਕਿ ਮੈਂ ਨਹੀਂ ਇਹਨੂੰ ਜਾਣਦਾ ਕਿ ਇਹ ਕੌਣ ਆ। ਔਰ ਲੋਕਾਂ ਦੇ ਵਿੱਚ, ਉਹ ਸਾਰੇ ਲੋਕਾਂ ਦੇ ਵਿੱਚ ਪ੍ਰਭੂ ਨੇ ਵੱਡੇ ਵੱਡੇ ਕੰਮ ਕੀਤੇ, ਰਾਈਟ ਔਰ ਰੋਂਗ? ਪਰਮੇਸ਼ਰ ਨੇ ਵੱਡੇ ਵੱਡੇ ਕੰਮ ਕੀਤੇ। ਪਰਮੇਸ਼ਰ ਨੇ ਸੁੱਕੇ ਹੱਥ ਵਾਲਿਆਂ ਨੂੰ ਠੀਕ ਕੀਤਾ, ਕੋੜੀਆਂ ਨੂੰ ਚੰਗਾ ਕੀਤਾ, ਬਿਮਾਰਾਂ ਨੂੰ ਚੰਗਾ ਕੀਤਾ, ਮੁਰਦਿਆਂ ਨੂੰ ਜਵਾਲਿਆ ਔਰ ਬਹੁਤ ਸਾਰੇ ਇਹੋ ਜਿਹੇ ਕੰਮ ਆ ਜੋ ਬਾਈਬਲ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਕੀਤੇ। ਭਲਾਈ ਦੇ ਕੰਮ, ਚੰਗਿਆਈ ਦੇ ਕੰਮ, ਲੋਕਾਂ ਦਾ ਭਲਾ ਕੀਤਾ। ਜੋ ਅਠੱਤੀ ਅਠੱਤੀ ਸਾਲ ਤੋਂ ਮੰਜੀਆਂ ਤੇ ਬਿਮਾਰ ਪਏ ਸੀ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਚੰਗਾ ਕੀਤਾ, ਰਾਈਟ ਔਰ ਰੋਂਗ? ਹਾਲੇਲੂਇਆ। ਪਰ ਜਦੋਂ ਇਹੋ ਜਿਹੇ ਇਨਸਾਨ ਨੂੰ ਫੜ ਕੇ ਸਲੀਬ ਦਿੱਤੀ ਜਾ ਰਹੀ ਸੀ, ਇੱਕ ਵੀ ਸਾਹਮਣੇ ਨਹੀਂ ਆਇਆ ਅਤੇ ਇੱਕ ਨੇ ਵੀ ਇੰਨੀ ਗੱਲ ਨਹੀਂ ਆਖੀ ਕਿ ਇੱਕ ਚੰਗਾ ਆ, ਇਹ ਮਸੀਹ ਆ, ਇਹਨੇ ਮੈਨੂੰ ਬਚਾਇਆ, ਇਹਨੇ ਮੈਨੂੰ ਚੰਗਾ ਕੀਤਾ, ਇਹਨੇ ਮੈਨੂੰ ਨਸ਼ੇ ਚੋਂ ਛਡਾਇਆ, ਇਹਨੇ ਮੈਨੂੰ ਗੁਲਾਮੀ ਚੋਂ ਕੱਢਿਆ। ਰਾਈਟ ਔਰ ਰੋਂਗ? ਕੋਈ ਸਾਹਮਣੇ ਨਹੀਂ ਆਇਆ। ਸਭ ਦੇ ਸਭ ਡਰ ਗਏ ਅਤੇ ਸਭਨਾਂ ਨੇ ਮਸੀਹ ਦਾ, ਯੀਸ਼ੂ ਦਾ ਇਨਕਾਰ ਕੀਤਾ।
ਹਾਲੇਲੂਇਆ। ਉਹਨਾਂ ਕਿਹਦਾ ਇਨਕਾਰ ਕੀਤਾ? ਮਸੀਹ ਦਾ ਇਨਕਾਰ ਕਰ ਕੀਤਾ। ਔਰ ਬਾਈਬਲ ਵਿੱਚ ਲਿਖਿਆ ਕਿ ਪ੍ਰਭੂ ਨੇ ਇੰਨੇ ਜ਼ਿਆਦਾ ਕੰਮ ਕੀਤੇ ਸਨ ਕਿ ਜੇਕਰ ਉਹ ਬਾਈਬਲ ਵਿੱਚ ਲਿਖੇ ਜਾਂਦੇ ਤਾਂ ਬਾਈਬਲ ਜਿਹੜੀ ਸੀ ਉਹ ਇਸ ਧਰਤੀ ਤੇ ਸਮਾ ਨਹੀਂ ਸਕਦੀ ਸੀ। ਜੇਕਰ ਇੱਕ ਇਨਸਾਨ ਨੇ ਇੰਨੇ ਭਲਾਈ ਦੇ ਕੰਮ ਕੀਤੇ ਹੋਣ ਔਰ ਜਦੋਂ ਉਹਦੇ ਨਾਲ ਧੱਕਾ ਹੋ ਰਿਹਾ ਹੋਵੇ ਔਰ ਕੋਈ ਵੀ ਸਾਹਮਣੇ ਨਹੀਂ ਆਇਆ। ਅੱਜ ਵੀ ਇਹੀ ਹਾਲ ਆ। ਹਾਲੇਲੂਇਆ। ਅੱਜ ਵੀ ਲੋਕ ਪਰਮੇਸ਼ਰ ਨੂੰ ਛੱਡ ਦਿੰਦੇ ਆ, ਪ੍ਰਭੂ ਯੀਸ਼ੂ ਮਸੀਹ ਨੂੰ ਛੱਡ ਦਿੰਦੇ ਆ, ਭਾਵੇਂ ਉਹਨਾਂ ਦੇ ਜੀਵਨ ਦੇ ਵਿੱਚ ਕਿੰਨੇ ਵੀ ਵੱਡੇ ਵੱਡੇ ਕੰਮ ਕਿਉਂ ਨਾ ਹੋਏ ਹੋਣ, ਪਰ ਜਦ ਉਹਨਾਂ ਦੇ ਘਰ ਵਿੱਚ ਕੋਈ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਜਾਂ ਕੋਈ ਪਾਰਟੀ ਆਉਂਦੀ ਆ ਤੇ ਉਹ ਪ੍ਰਭੂ ਨੂੰ ਰੱਦ ਕਰ ਦਿੰਦੇ ਆ ਤੇ ਆਪਣੇ ਰਿਸ਼ਤੇਦਾਰਾਂ ਨੂੰ ਅੱਗੇ ਕਰ ਦਿੰਦੇ ਆ। ਕਿੰਨੇ ਜਾਣੇ ਮੇਰੇ ਨਾਲ ਸਹਿਮਤ ਹਨ? ਹਾਲੇਲੂਇਆ। ਕੀ ਵਚਨ ਵਿੱਚ ਲਿਖਿਆ? ਧਿਆਨ ਨਾਲ ਸੁਣਨਾ। ਪਰ ਤੁਸਾਂ ਉਸ ਪਵਿੱਤਰ ਔਰ ਧਰਮੀ ਤੋਂ ਇਨਕਾਰ ਕੀਤਾ। ਅੱਜ ਵੀ ਲੋਕ ਇਨਕਾਰ ਕਰ ਦਿੰਦੇ ਆ। ਇਨਕਾਰ ਕਿੱਦਾਂ ਕਰਦੇ ਆ? ਨਹੀਂ, ਮੈਨੂੰ ਜ਼ਰੂਰੀ ਕੰਮ ਪੈ ਗਿਆ ਸੀ, ਇਸ ਕਰਕੇ ਮੇਰੇ ਕੋਲ ਚਰਚ ਨਹੀਂ ਆਇਆ ਗਿਆ, ਮੈਨੂੰ ਕਿਤੇ ਜਾਣਾ ਪਿਆ, ਮੇਰੇ ਕੋਲ ਚਰਚ ਨਹੀਂ ਆਇਆ ਗਿਆ, ਮੇਰੇ ਘਰ ਵਿੱਚ ਕੋਈ ਵੀਆਈਪੀ ਗੈਸਟ ਆ ਗਏ ਸੀ, ਮੇਰੇ ਕੋਲ ਚਰਚ ਨਹੀਂ ਆਇਆ ਗਿਆ। ਹੈਗਾ ਕੋਈ ਪ੍ਰਭੂ ਯੀਸ਼ੂ ਮਸੀਹ ਤੋਂ ਵੱਧ ਵੀਆਈਪੀ ਦੁਨੀਆ ਤੇ? ਹਾਲੇਲੂਇਆ। ਹੈ ਕੋਈ ਸਾਡੇ ਪ੍ਰਭੂ ਤੋਂ ਜ਼ਿਆਦਾ ਜ਼ਰੂਰੀ ਕੰਮ? ਹਾਲੇਲੂਇਆ।